ਭੀਮ ਚੰਦ ਦਾ ਵਜ਼ੀਰ ਆ ਗਿਆ। ਵਜ਼ੀਰ ਆ ਕੇ ਕਹਿੰਦਾ, ਕਿੱਦਾਂ ਮਹਾਰਾਜ ਨੂੰ ਮਿਲ ਆਇਆ, ਸਿਰ ਬੰਨ੍ਹੀ ਫਿਰਦਾ? ਕਹਿੰਦਾ, ਸਿਰ ਬੰਨ੍ਹਾਂ ਨਾ ਤੇ ਕੀ ਬੰਨ੍ਹਾਂ, ਉਹ ਕੜਾਹ ਖਾਣਾ ਬਾਬਾ ਇੰਨਾ ਕੁਝ ਲਈ ਫਿਰਦਾ, ਉਹ ਦਾਲ ਪੀਣੇ ਸਾਧ ਇੰਨਾ ਕੁਝ ਚੁੱਕੀ ਫਿਰਦੇ, ਕਿੱਥੇ ਚੰਦਨ ਦੀਆਂ ਚੌਂਕੀਆਂ, ਕਿੱਥੇ ਪਸ਼ਮੀਨੇ ਦੀਆਂ ਚਾਨਣੀਆਂ। 17 ਸਾਲਾਂ ਦਾ ਮੁੰਡਾ ਗੁਰੂ ਬਣਿਆ। ਰਾਜਾ ਸਾਹਮਣੇ ਬੈਠਾ ਤੇ ਵਜ਼ੀਰ ਆਵਾਜ਼ ਮਾਰ ਕੇ ਕਹਿੰਦਾ, ਚਾਹੀਦਾ ਕੀ ਆ? ਕਹਿੰਦਾ, ਚੀਜ਼ਾਂ ਗੁਰੂ ਦੇ ਘਰ ਨਹੀਂ ਚਾਹੀਦੀਆਂ, ਇੱਥੇ ਚਾਹੀਦੀਆਂ, ਸਾਡੇ ਘਰ, ਸਾਡੇ ਘਰ। ਸਾਹਮਣੇ ਬੈਠਾ ਵਜ਼ੀਰ ਕਹਿੰਦਾ, ਇਹ ਕਿਹੜੀ ਗੱਲ ਆ? ਗੁਰੂ ਕੋਲੋਂ ਚੀਜ਼ਾਂ ਲੈਣ ਦਾ ਬਹਾਨਾ ਚਾਹੀਦਾ ਤੇ ਬਹਾਨਾ ਬਣਿਆ। ਕਹਿੰਦਾ, ਕੀ? ਕਹਿੰਦਾ, ਤੇਰੇ ਮੁੰਡੇ ਦਾ ਵਿਆਹ ਵਾ ਤੇ ਗੁਰੂ ਨੂੰ ਆਨਾ ਬਹਾਨਾ ਮਾਰ ਕੇ ਤੇ ਮਿੱਠੇ ਫਿੱਕੇ ਹੋ ਕੇ ਤੇ ਇੱਕ ਵਾਰੀ ਚੀਜ਼ਾਂ ਲੈ ਆਈਏ। ਤੇ ਰਾਜਾ ਕਹਿੰਦਾ, ਲੈ ਤੇ ਆਵਾਂਗੇ, ਦੇਣੀਆਂ ਵੀ ਪੈਣੀਆਂ। ਵਜ਼ੀਰ ਕਹਿੰਦਾ, ਤੂੰ ਮੁੱਕਰ ਜੀਂ, ਗੁਰੂ ਤੇਰੇ ਗਲ ਥੋੜ੍ਹਾ ਪੈ ਚੱਲਿਆ, ਮੁੱਕਰ ਜੀਂ। ਇਸ ਪੰਡਤ ਦਾ ਨਾਮ ਆ ਚਤਰਦਾਸ, ਪਰ ਸਾਡੀ ਕੌਮ ਇਹਨੂੰ ਚਤਰੂ ਕਹਿੰਦੀ ਆ। ਚਤਰੂ ਇਸ ਕਰਕੇ ਇਹਦੀਆਂ ਕਰਤੂਤਾਂ ਚਤਰੂਆਂ ਵਾਲੀਆਂ ਵਾ। ਕਈਆਂ ਬੰਦਿਆਂ ਦੇ ਨਾਂ ਤੇ ਮਾਂ ਪਿਓ ਨੇ ਬੜੇ ਸੋਹਣੇ ਰੱਖੇ ਹੁੰਦੇ ਆ, ਨਿਕੰਮੀਆਂ ਕਰਤੂਤਾਂ ਕਰਕੇ ਉਹਨਾਂ ਨਾਂ ਨਿਕੰਮੇ ਪਵਾਏ ਹੁੰਦੇ ਆ ਆਪਣੇ। ਅਸਲੀ ਨਾਂ ਉਹ ਨਹੀਂ ਹੁੰਦਾ ਜਿਹੜਾ ਮਾਂ ਪਿਓ ਨੇ ਰੱਖਿਆ ਹੁੰਦਾ, ਅਸਲੀ ਨਾਂ ਉਹ ਹੁੰਦਾ ਜਿਹੜਾ ਗਲੀ ਮਹੱਲੇ ਨੇ ਰੱਖਿਆ ਹੁੰਦਾ ਬੰਦੇ ਦਾ। ਉਹ ਬੰਦੇ ਦੀਆਂ ਕੰਮ ਵੇਖ ਵੇਖ ਕੇ ਰੱਖਿਆ ਹੁੰਦਾ, ਉਹ ਬੰਦੇ ਦੀਆਂ ਕਰਤੂਤਾਂ ਵੇਖ ਵੇਖ ਕੇ ਰੱਖਿਆ ਹੁੰਦਾ। ਹੁਣ ਨਾਂ ਹੋਵੇ ਪ੍ਰਕਾਸ਼ ਸੋਂ, ਮਾਈਂਡ ਨਾ ਕਰਿਓ, ਕਿਸੇ ਦਾ ਨਾਂ ਨਾ ਰਲਦਾ ਹੋਵੇ, ਇਹ ਨਾ ਮੇਰੇ ਗਲ ਪੈ ਜਿਓ, ਮੈਂ ਉਦਾਹਰਨ ਦੇਣ ਲੱਗਾ। ਹੁਣ ਨਾਂ ਹੋਵੇ ਪ੍ਰਕਾਸ਼ ਸੋਂ ਤੇ ਸਾਰੀ ਦੁਨੀਆ ਦੀ ਜ਼ਿੰਦਗੀ 'ਚ ਹਨੇਰਾ ਹੀ ਕਰ ਛੱਡਿਆ ਹੋਵੇ ਤੇ ਪ੍ਰਕਾਸ਼ ਸੋਂ ਕਾਹਦਾ? ਨਾਂ ਹੋਵੇ ਗਿਆਨ ਸੋਂ ਤੇ ਗਿਆਨ ਊੜੇ ਆੜੇ ਦਾ ਵੀ ਨਾ ਹੋਵੇ, ਬਾਣੀ ਦਾ ਕੱਖ ਵੀ ਨਾ ਹੋਵੇ ਤੇ ਫਿਰ ਗਿਆਨ ਸੋਂ ਕਾਹਦਾ ਆ? ਨਾਂ ਉਹ ਹੋਣਾ ਚਾਹੀਦਾ ਜਿਹੜਾ ਬੰਦੇ ਦੇ ਉੱਤੇ ਢੁਕੇ। ਪੰਡਤ ਚਤਰੂ ਰਾਜੇ ਨੂੰ ਆਵਾਜ਼ ਮਾਰ ਕੇ ਕਹਿੰਦਾ ਵੀ ਸਵੇਰੇ ਮੈਂ ਜਾਊਂ। ਇਹ ਕਿੱਡੀ ਕੁ ਗੱਲ ਆ, ਗੁਰੂ ਕੋਲੋਂ ਚੀਜ਼ਾਂ ਲਿਆਉਣੀਆਂ ਸੌਖਾ ਕੰਮ ਆ, ਪਰ ਬੰਦੇ ਦੇ ਮੇਰੀ ਮਰਜ਼ੀ ਦੇ। 15-20 ਬੰਦੇ ਦੇ। ਕਹਿੰਦਾ, ਉਹ ਕੀ ਕਰਨੇ? ਕਹਿੰਦਾ, ਸਮਾਨ ਲੈ ਆਉਣਾ ਚੁੱਪ ਕਰਕੇ, ਜੇ ਬਹੁਤਾ ਗੁਰੂ ਤਾਂਹ ਤਾਂਹ ਜਾਊ ਤੇ ਫਿਰ ਡਾਂਗ ਸੋਟਾ ਖੜਕਾ ਦਾਂਗੇ ਉੱਥੇ ਆਨੰਦਪੁਰੋਂ, ਇਹ ਕਿਹੜੀ ਗੱਲ ਆ? ਰਾਜਾ ਕਹਿੰਦਾ, ਪੰਡਤਾ ਲੈ ਆਵੇਂਗਾ ਚੀਜ਼ਾਂ? ਕਹਿੰਦਾ, ਗਿਆ ਕੱਲ੍ਹ ਤੇ ਸ਼ਾਮਾਂ ਨੂੰ ਚੀਜ਼ਾਂ ਤੇਰੇ ਕੋਲ। ਅਗਲੇ ਦਿਨ ਪੰਡਤ ਹੋਇਆ ਤਿਆਰ। ਉਹਨੇ ਵੀ ਧੋਤੀ ਬੰਨ੍ਹੀ ਟਾਈਮ ਨਾਲ ਹੀ ਸਵਾਰ ਕੇ, ਗਲੇ 'ਚ ਜਨੇਊ, ਰੁਦਰਾਕਸ਼ ਦੀ ਮਾਲਾ, ਪਾਈਆ ਪੱਕਾ ਤੇਲ ਉਹਨੇ ਲਾਇਆ ਆਪਣੀ ਬੋਦੀ ਨੂੰ ਤੇ ਐਂ ਟਿੰਡ ਲਿਸ਼ਕਦੀ ਜਾਵੇ। ਘੋੜੇ ਤੇ ਬੈਠਾ ਪੰਡਤ ਭੱਜਾ ਜਾਵੇ ਤੇ ਮਗਰ ਉਹਦੀ ਬੋਦੀ ਬਾਗੀਆਂ ਪਾਉਂਦੀ ਜਾਵੇ। ਮਗਰ ਮਗਰ ਬੰਦੇ ਤੁਰੇ ਜਾਣ। ਪੰਡਤ ਆ ਗਿਆ ਮਹਾਰਾਜ ਦੇ ਦਰਬਾਰ 'ਚ। ਐਦਾਂ ਹੀ ਸੰਗਤ ਬੈਠੀ, ਪੰਡਤ ਉਤਰਿਆ ਘੋੜੇ ਤੋਂ। ਹੁਣ ਪੰਡਤ ਦੀ ਤੋਰ ਦੱਸਦੀ ਆ, ਮਹਾਰਾਜ ਨੇ ਦੂਰੋਂ ਹੀ ਵੇਖ ਲਿਆ ਵੀ ਇਹਨੂੰ ਕੰਮ ਆ ਕੋਈ। ਵੇਖੋ, ਬੰਦੇ ਦੀ ਤੋਰ, ਬੰਦੇ ਦੀਆਂ ਅੱਖਾਂ, ਬੰਦੇ ਦਾ ਹਾਸਾ, ਬੰਦੇ ਦੀ ਗੱਲ ਕਰਨ ਦਾ ਤਰੀਕਾ ਦੱਸ ਦਿੰਦਾ ਵੀ ਬੰਦਾ ਅੰਦਰੋਂ ਗੱਲ ਕਰਦਾ ਕਿ ਉੱਤੋਂ ਉੱਤੋਂ ਕਰਦਾ।
ਇਹ ਲੱਛਣ ਹੁੰਦੇ ਬੰਦਿਆਂ ਦੇ। ਹੁਣ ਪੰਡਤ ਆ ਕੇ ਤੇ ਮਹਾਰਾਜ ਨੂੰ ਮੱਥਾ ਟੇਕ ਕੇ ਤੇ ਸਾਹਮਣੇ ਬਹਿ ਗਿਆ। ਮਹਾਰਾਜ ਕਹਿੰਦੇ, ਪੰਡਤ ਜੀ ਆਇਆਂ ਨੂੰ, ਜੀ ਆਇਆਂ ਨੂੰ। ਕਹਿੰਦਾ, ਜੀ ਮਹਾਰਾਜ। ਮਹਾਰਾਜ ਕਹਿੰਦੇ, ਕੋਈ ਜਲ ਪਾਣੀ ਛਕੀਏ, ਪ੍ਰਸ਼ਾਦਾ ਪਾਣੀ ਛਕਾਈਏ? ਤੇ ਪੰਡਤ ਨੇ ਵੇਖਿਆ ਵੀ ਮੁੰਡਾ 17 ਕੁ ਸਾਲਾਂ ਦਾ ਗੁਰੂ ਬਣਿਆ ਵਾ ਤੇ ਛੋਟੀ ਉਮਰ ਦੇ ਬੰਦੇ ਨੂੰ ਬਹੁਤਾ ਫੂਕ ਦਈਏ ਤੇ ਬੰਦਾ ਮੰਨ ਜਾਂਦਾ। ਕਹਿੰਦਾ, ਮਹਾਰਾਜ, ਤੁਹਾਡਾ ਚਿਹਰਾ ਵੇਖ ਕੇ ਹੀ ਭੁੱਖ ਲੱਥ ਗਈ ਆ। ਇੱਕ ਚੀਜ਼ ਨੋਟ ਕਰਿਓ, ਤੁਹਾਡੇ ਕੰਮ ਆਊਗੀ, ਖਾਸ ਤੌਰ ਤੇ ਯੰਗ ਜਨਰੇਸ਼ਨ ਦੇ। ਜਿਹੜਾ ਬੰਦਾ ਤੁਹਾਡੀ ਪੈਂਦਿਆਂ ਸਿਫਤ ਕਰਨ ਲੱਗ ਪਵੇ ਨਾ, ਸਮਝੋ ਵੀ ਉਹਨੇ ਕੰਮ ਲੈਣਾ ਜੇ ਤੁਹਾਡੇ ਕੋਲੋਂ ਬਸ। ਇਹ ਰਾਜਨੀਤੀ ਦੀ ਕੁੰਡੀ ਆ। ਤੂੰ ਬੜਾ ਹੀ ਚੰਗਾ। ਪੁਰਾਣੇ ਬਜ਼ੁਰਗ ਇਦਾਂ ਉਠਾਉਂਦੇ ਹੁੰਦੇ ਸੀ ਮੰਜੇ ਤੋਂ ਸਾਨੂੰ, "ਉੱਠ ਸ਼ੇਰਾ, ਬੱਲੇ ਬੱਲੇ, ਮਾਰ ਛਾਲ ਮੰਜੇ ਤੋਂ।" ਸ਼ੇਰ ਹੋਣੀਂ ਆਹ ਜਾਂਦੇ ਸੀ ਭੱਜੇ ਬਾਹਰ ਨੂੰ। ਇਹ ਤਰੀਕਾ ਹੁੰਦਾ ਕੰਮ ਲੈਣ ਦਾ। ਅਗਲੇ ਦੀ ਸਿਫਤ ਸ਼ੁਰੂ ਕਰ ਦਿਓ, ਬਸ ਸਮਝੋ ਵੀ ਕੰਮ ਪੈਣ ਹੀ ਵਾਲਾ ਵਾ, ਗਰਜ ਪੂਰੀ। ਹੁਣ ਜਿਹਨੇ ਕਦੀ ਜ਼ਿੰਦਗੀ 'ਚ ਫੋਨ ਨਾ ਕੀਤਾ ਹੋਵੇ ਤੁਹਾਡੇ ਘਰ, ਕਦੀ ਨਾ ਕੀਤਾ ਹੋਵੇ ਤੇ ਲਗਾਤਾਰ 2-3 ਦਿਨ ਫੋਨ ਕਰਕੇ ਆਖੇ, "ਭਾਈਆ ਕਿੱਦਾਂ?" ਭਾਈਏ ਨੂੰ ਸਮਝ ਲੱਗ ਜਾਣੀ ਚਾਹੀਦੀ ਵੀ ਉਹ ਕੰਮ ਪੈਣ ਹੀ ਵਾਲਾ ਵਾ, ਰੁਪਈਆ 2-4 ਲੱਖ ਮੰਗਣ ਹੀ ਵਾਲਾ ਮੇਰੇ ਕੋਲੋਂ। ਇਹ ਤਰੀਕਾ ਵਾ, ਜਿਹਨੇ ਕੰਮ ਲੈਣਾ ਉਹਨੇ ਪਹਿਲਾਂ ਤੁਹਾਡੇ ਸੁਹੱਪਣ ਦੀ ਸਿਫਤ ਕਰਨੀ ਆ, ਤੁਹਾਡੇ ਤੋਰ ਦੀ ਸਿਫਤ ਕਰਨੀ ਆ, ਤੁਹਾਡੇ ਬਹਿਣ ਖਲੋਣ ਦੀ ਸਿਫਤ ਕਰਨੀ, ਫੇਰ ਉਹਨੇ ਟੀਕਾ ਲਾਉਣਾ ਆਰਾਮ ਦੇ ਨਾਲ ਵੀ ਹੁਣ ਆਇਆ ਈ ਦਾਅ ਥੱਲੇ, ਨਾ ਭੱਜਣ ਜੋਗਾ ਨਾ ਇੱਧਰ। ਹੁਣ ਉਹ ਮਹਾਰਾਜ ਨੂੰ ਕਹਿੰਦਾ, ਮਹਾਰਾਜ ਤੁਸੀਂ ਸੋਹਣੇ ਹੀ ਇੰਨੇ ਹੋ, ਤੁਹਾਨੂੰ ਵੇਖ ਕੇ ਮੇਰੀ ਭੁੱਖ ਲੱਥ ਗਈ। ਹੁਣ ਗੁਰੂ ਗੋਬਿੰਦ ਸਿੰਘ ਨੂੰ ਕੌਣ ਛਲ ਕੇ ਵਿਖਾਵੇ? ਮਹਾਰਾਜ ਕਹਿੰਦੇ, ਪੰਡਤ ਜੀ, ਇਹ ਗੱਲਾਂ ਥੱਲੜਲੇ ਲੈਵਲ ਦੀਆਂ, ਕੰਮ ਦੱਸੋ ਵੀ ਕੰਮ ਕੀ ਆ? ਕਹਿੰਦਾ, ਮਹਾਰਾਜ ਕੰਮ ਕੀ ਆ? ਰਾਜੇ ਭੀਮ ਚੰਦ ਦੇ ਮੁੰਡੇ ਦਾ ਵਿਆਹ ਵਾ। ਮਹਾਰਾਜ ਕਹਿੰਦੇ, ਵਧਾਈ ਹੋਵੇ। ਕਹਿੰਦਾ, ਮਹਾਰਾਜ ਮੁੰਡਾ ਨਾ ਜਿੱਦ ਕਰਕੇ ਬਹਿ ਗਿਆ, ਅਜਮੇਰ ਚੰਦ, ਭੀਮ ਚੰਦ ਦਾ ਮੁੰਡਾ ਜਿੱਦ ਕਰਕੇ ਬਹਿ ਗਿਆ। ਮਹਾਰਾਜ ਕਹਿੰਦੇ, ਕਾਹਦੀ? ਉਹ ਕਹਿੰਦਾ, ਜੇ ਲਾੜੀ ਨੂੰ ਵਿਆਹੁਣ ਜਾਣਾ ਵਾ ਤੇ ਨੀਲੇ ਘੋੜੇ ਤੇ ਹੀ ਜਾਣਾ ਵਾ। ਤੇ ਮਹਾਰਾਜ, ਅਸੀਂ ਤੇ ਨੀਲਾ ਘੋੜਾ ਕਦੀ ਵੇਖਿਆ ਨਹੀਂ, ਨੀਲਾ ਘੋੜਾ ਤੇ ਤੁਹਾਡੇ ਘਰ ਹੀ ਆ। ਆਹ ਮਹੀਨਾ ਖੰਡ ਸਾਨੂੰ ਦਿਓ ਹਾਂ ਨੀਲਾ ਘੋੜਾ, ਨਾਲੇ ਮੁੰਡਾ ਵਿਆਹ ਲਿਆਈਏ। ਚੀਜ਼ਾਂ ਲੈਣ ਦਾ ਤਰੀਕਾ ਵੇਖੋ। ਕਈਆਂ ਦਾ ਮੂੰਹ ਬੜਾ ਭੋਲਾ ਹੁੰਦਾ ਕੰਮ ਲੈਣ ਲੱਗਿਆਂ, ਕੰਮ ਨਿਕਲ ਜੇ ਤੇ ਮੁੜ ਕੇ ਪਤਾ ਲੱਗਦਾ ਵੀ ਇਹ ਤੇ ਬੰਦਾ ਹੀ ਦੂਜਾ ਨਿਕਲ ਆਇਆ। ਮਹਾਰਾਜ ਕਹਿੰਦੇ, ਹੋਰ? ਕਹਿੰਦਾ, ਮਹਾਰਾਜ ਸ਼ਰੀਕਾ ਭਾਈਚਾਰਾ ਵੀ ਬੜਾ ਆਉਣਾ ਤੇ ਹਾਥੀ ਚਾਹੀਦਾ ਪ੍ਰਸਾਦੀ। ਤੇ ਮਹਾਰਾਜ ਕਿੱਥੇ ਅਸਾਮ, ਅਸੀਂ ਕਿੱਧਰ ਹਾਥੀ ਲੈਣ ਜਾਵਾਂਗੇ, ਹਾਥੀ ਤੁਹਾਡੇ ਕੋਲ ਹੈਗਾ ਏ, ਹਾਥੀ ਦੇ ਦਿਓ ਮਹੀਨਾ ਖੰਡ ਸਾਨੂੰ, ਨਾਲੇ ਰਿਸ਼ਤੇਦਾਰੀ 'ਚ ਟੌਰ ਬਣ ਜੂ। ਮਹਾਰਾਜ ਕਹਿੰਦੇ, ਹੋਰ? ਕਹਿੰਦਾ, ਮਹਾਰਾਜ ਜਿਹੜੀ ਚਾਨਣੀ ਜਿਹੀ ਲੱਗੀ ਨਾ ਤੁਹਾਡੇ ਸਿਰ ਤੇ, ਚਾਨਣੀ ਜਿਹੀ, ਕਹਿੰਦਾ, ਚਾਨਣੀ ਜਿਹੀ, ਆਹ ਚਾਨਣੀ ਜਿਹੀ ਲੱਗੀ ਨਾ ਤੁਹਾਡੇ ਸਿਰ ਤੇ, ਆਹ ਵੀ ਦੇ ਦਿਓ, ਥੋੜੇ ਕੁ ਦਿਨ ਸਹੁਰਿਆਂ 'ਚ ਪ੍ਰਭਾਵ ਪਾਵਾਂਗੇ ਮੁੰਡੇ ਦਿਆਂ 'ਚ ਵੀ ਸਾਡੇ ਕੋਲ ਕੁਝ ਹੈਗਾ, ਮੁੜ ਕੇ ਦੇ ਦਿਆਂਗੇ। ਮਹਾਰਾਜ ਕਹਿੰਦੇ, ਹੋਰ? ਤੇ ਮਹਾਰਾਜ ਦੇ ਚਰਨਾਂ ਵੱਲ ਹੱਥ ਕਰਕੇ ਕਹਿੰਦਾ, ਆਹ ਜਿਹੜੀ ਫੱਟੀ ਜਿਹੀ ਤੇ ਪੈਰ ਰੱਖੇ ਵੀ ਦੇ ਦਿਓ।
ਬੰਦਾ ਇਦਾਂ ਹੀ ਕਰਦਾ ਵਾ, ਸਾਹਮਣੇ ਵਾਲਾ ਭਾਵੇਂ 50 ਲੱਖ ਦੀ ਗੱਡੀ ਲੈਂਦੀ ਹੋਵੇ ਤੇ ਆਪਣੀ ਭਾਵੇਂ ਹੋਵੇ 2-2.5 ਲੱਖ ਦੀ, ਅਗਲੀ 'ਚ ਕਸੂਰ ਕੱਢੂਗਾ, ਇਹਦੀ ਤੇ ਐਵਰੇਜ ਹੀ ਨਹੀਂ ਹੈਗੀ, ਇਹ ਤੇ ਐਂ ਨੂੰ ਜਾਂਦੀ ਆ, ਇਹਦੀ ਤੇ ਮਾਰਕੀਟ ਹੀ ਨਹੀਂ ਹੈਗੀ, ਇਹ ਤੇ ਚੱਲਣੀ ਨਹੀਂ। ਹਰ ਬੰਦਾ ਆਪਣੀ ਚੀਜ਼ ਨੂੰ ਵਧੀਆ ਕਹਿੰਦਾ, ਦੂਜੇ ਦੀ ਚੀਜ਼ ਨੂੰ ਘਟੀਆ ਕਹਿ ਕੇ ਰਾਜੀ ਆ। ਤੇ ਪੰਡਤ ਚਤਰੂ ਕਹਿੰਦਾ, ਫੱਟੀ ਜਿਹੀ ਦੇ ਦਿਓ, ਆਹ ਜਿੱਥੇ ਪੈਰ ਰੱਖੇ ਆ। ਮਹਾਰਾਜ ਕਹਿੰਦੇ, ਦੇ ਦਾਂਗੇ, ਪਰ ਅਗਲੀ ਗੱਲ ਇਹ ਆ ਵੀ ਚੀਜ਼ਾਂ ਦੇ ਦਈਏ ਤੇ ਮੋੜੂ ਕੌਣ? ਮੋੜੂ ਕੌਣ? ਪੰਡਤ ਚਤਰੂ ਕਹਿੰਦਾ, ਜਿੱਦਾਂ ਖੜਨੀਆਂ ਉਦਾਂ ਦੇ ਜਾਣੀਆਂ। ਜਦੋਂ ਉਹਨੇ ਆਹ ਗੱਲ ਆਖੀ ਤੇ ਮਹਾਰਾਜ ਕਹਿੰਦੇ, ਆ ਪੰਡਤਾ, ਆਹ ਗੱਲ ਤੇਰੀ ਮਾਸਾ ਚੰਗੀ ਨਹੀਂ ਲੱਗੀ। ਕਹਿੰਦਾ, ਕਿਉਂ? ਮਹਾਰਾਜ ਕਹਿੰਦੇ, ਤੂੰ ਰਾਜੇ ਨੂੰ ਕਹਿ ਕੇ ਆਇਆ ਵੀ ਮੈਂ ਚੀਜ਼ਾਂ ਲਿਆ ਦੇਣਾ ਤੇ ਤੁਸੀਂ ਮੁੱਕਰ ਜਿਓ। ਜੇ ਨਹੀਂ ਕਿਹਾ ਤੇ ਫੇਰ ਦੱਸ। ਪੰਡਤ ਉੱਠਿਆ, ਧੋਤੀ ਝਾੜ ਕੇ ਕਹਿੰਦਾ, ਹਾਂ ਮਹਾਰਾਜ, ਕਿਹਾ ਜੇ। ਆ ਬੰਦੇ ਲਿਆਂਦੇ ਜੇ 20, ਚੁੱਪ ਕਰਕੇ ਚੀਜ਼ਾਂ ਦੇ ਦਿਓ, ਨਹੀਂ ਤੇ ਡਾਂਗ ਸੋਟਾ ਚਲਾ ਕੇ ਤੇ ਚੀਜ਼ਾਂ ਅਸੀਂ ਖੋਹ ਕੇ ਲੈ ਜਾਣੀਆਂ। ਮਹਾਰਾਜ ਕਹਿੰਦੇ, ਮਗਰਲਾ ਆਈਡੀਆ ਸਾਨੂੰ ਜ਼ਿਆਦਾ ਵਧੀਆ ਲੱਗਾ। ਜੇ ਡਾਂਗ ਸੋਟੇ ਵਾਲੀ ਗੱਲ ਆ ਨਾ, ਜੇ ਮਾਂ ਦਾ ਦੁੱਧ ਪੀਤਾ ਤੇ ਕਿਸੇ ਇੱਕ ਚੀਜ਼ ਨੂੰ ਹੱਥ ਲਾ ਕੇ ਵਿਖਾ, ਤੇਰੇ ਗਿੱਟੇ ਨਾ ਝਾੜ ਦਈਏ ਤੇ ਫੇਰ ਆਖੀਂ। ਉਹਦੇ ਮਗਰ ਖਲੋਤੇ ਨਾ 20 ਡਾਂਗਾਂ ਵਾਲੇ, ਉਹਦੇ ਚਪਲਾਂ ਲਾ ਕੇ ਕਿੱਲਾ ਕਿੱਲਾ ਭੱਜ ਵੀ ਗਏ ਪਛਾਂਹ ਨੂੰ। ਪੰਡਤ ਚਤਰੂ ਕੱਲਾ ਹੀ ਕਾਬੂ ਆ ਗਿਆ। ਸਿੱਖਾਂ ਨੇ ਪਾ ਲਿਆ ਲੰਮੇ, ਧੂਕੇ ਕਿਤੇ ਐ ਨੂੰ, ਧੂਕੇ ਕਿਤੇ ਐ ਨੂੰ, ਕੁੱਟ ਕੁੱਟ ਕੇ ਕਸ਼ਮੀਰ ਦੇ ਸੇਬ ਵਰਗੀਆਂ ਗੱਲ੍ਹਾਂ ਲਾਲ ਕਰ ਦਿੱਤੀਆਂ ਉਹਦੀਆਂ। ਪੰਡਤ ਚਤਰੂ ਦੀ ਰੱਜ ਕੇ ਸੇਵਾ ਹੋਈ। ਛਿੱਤਰ ਖਾ ਕੇ ਪੰਡਤ ਚਤਰੂ ਤੁਰਿਆ ਵਾਪਸ। ਰਾਜੇ ਭੀਮ ਚੰਦ ਵੱਲ ਆ ਗਿਆ ਤੇ ਰਾਜਾ ਭੀਮ ਚੰਦ ਉਹਨੂੰ ਤੇ ਪੁੱਛੇ ਕੁਝ ਨਾ, ਤੇ ਭੀਮ ਚੰਦ ਆਖੇ, ਸਮਾਨ ਕਿੱਥੇ ਆ? ਪੰਡਤ ਚਤਰੂ ਕਹਿੰਦਾ, ਰੋਂਦਾ ਸਮਾਨ ਨੂੰ, ਸੇਕ ਦੇਣ ਦਾ ਪ੍ਰਬੰਧ ਕਰ, ਪਾਸੇ ਬੜੇ ਭੰਨੇ ਅਗਲਿਆਂ ਨੇ। ਕਹਿੰਦਾ, ਕਿੱਥੇ ਕਿੱਥੇ ਵੱਜੀਆਂ? ਕਹਿੰਦਾ, ਉੱਥੇ ਉੱਥੇ ਵੱਜੀਆਂ ਜਿੱਥੇ ਦੱਸਿਆ ਨਹੀਂ ਜਾ ਸਕਦਾ। ਰਾਜਾ ਭੀਮ ਚੰਦ ਕਹਿੰਦਾ, ਮੇਰਾ ਨਾਂ ਲੈਨੋਂ? ਪੰਡਤ ਚਤਰੂ ਨੂੰ ਕਹਿੰਦਾ, ਮੇਰਾ ਨਾਂ ਲੈਨੋਂ? ਕਹਿੰਦਾ, ਉਦਾਂ ਤੇ ਘੱਟ ਪੈਂਦੀਆਂ ਸੀ, ਜੋ ਤੇਰਾ ਨਾਂ ਲੈਣਾ, ਸਗੋਂ ਵੱਟ ਵੱਟ ਕੇ ਮਾਰਦੇ ਸੀ ਮੈਨੂੰ। ਤੇਰੇ ਨਾਂ ਨੇ ਤੇ ਛਿੱਤਰ ਜ਼ਿਆਦੇ ਪਵਾਏ ਮੈਨੂੰ। ਕਹਿੰਦਾ, ਹੋਇਆ ਕੀ? ਕਹਿੰਦਾ, ਗੁਰੂ ਕਹਿੰਦਾ ਚੀਜ਼ਾਂ ਨਹੀਂ ਦੇਣੀਆਂ। ਭੀਮ ਚੰਦ ਕਹਿੰਦਾ, ਫੌਜ ਤਿਆਰ ਕਰੋ, ਗੁਰੂ ਨੂੰ ਚਿੱਠੀ ਲਿਖੀਏ ਵੀ ਤਿਆਰੀ ਰੱਖ, ਚੀਜ਼ਾਂ ਖੋਹ ਕੇ ਖੜਾਂਗੇ। ਉਹਨੇ ਮਹਾਰਾਜ ਨੂੰ ਇੱਕ ਧਮਕੀ ਲਿਖੀ ਆ, ਉਹਦੇ 'ਚ ਬੜੀਆਂ ਵੱਧ ਘੱਟ ਉਹਨੇ ਗੱਲਾਂ ਲਿਖੀਆਂ। ਮਹਾਰਾਜ ਨੇ ਸਾਰੀ ਚਿੱਠੀ ਪੜ੍ਹੀ ਤੇ ਗੁਰਦੇਵ ਪਾਤਸ਼ਾਹ ਚਿੱਠੀ ਦਾ ਜਵਾਬ ਚਿੱਠੀ ਦੇ ਵਿੱਚ।
ਅੱਗੋਂ ਲਿਖਿਆ ਹੋ ਨੇਤਰ ਵੱਖਰਾ ਜੋਸ਼ ਦੇ ਨਾਲ ਸੀ,
ਲਾਲ ਸੀ, ਜਲਾਲ ਸੀ, ਆ ਬੱਲੇ
ਗੱਜ ਕੇ। ਅੱਗੋਂ ਲਿਖਿਆ ਸੱਚੀ ਸਰਕਾਰ ਨੇ, ਭੀਮ ਚੰਦ ਤੂੰ ਸੁਣੀ ਲੈ ਧਿਆਨ, ਤੈਨੂੰ ਫੌਜ ਤੇ ਹਕੂਮਤਾਂ ਦਾ ਮਾਣ ਹੈ। ਤੈਨੂੰ ਫੌਜ ਤੇ ਹਕੂਮਤਾਂ ਦਾ ਮਾਣ ਹੈ, ਸਾਡਾ ਆਸਰਾ ਇੱਕੋ ਭਗਵਾਨ। ਪੁੱਠੀ ਹੋ ਜੂ ਉਦੋਂ ਭੀਮ ਚੰਦਾ ਪ੍ਰਿਥਵੀ। ਪੁੱਠੀ ਹੋ ਜੂ ਉਦੋਂ ਭੀਮ ਚੰਦਾ ਪ੍ਰਿਥਵੀ, ਜਿੱਦਣ ਸ਼ੇਰਾਂ ਨੂੰ ਜਾਂ
ਲੱਗ ਪੈ ਡਰਾਣ।
ਛੇਤੀ ਲੈ ਆ ਤੂੰ ਲਸ਼ਕਰ ਚਾੜ੍ਹ ਕੇ। ਛੇਤੀ ਲੈ ਆ ਤੂੰ ਲਸ਼ਕਰ ਚਾੜ੍ਹ ਕੇ, ਜਿਹੜੇ ਸੂਰਮੇ ਤੇਰੇ ਨਾਲ ਸੱਦ ਲੈ ਤੂੰ ਔਰੰਗਜ਼ੇਬ ਨੂੰ।
ਬਲਵਾਨ,
ਨਾਲ ਸੱਦ ਲੈ ਤੂੰ ਔਰੰਗਜ਼ੇਬ ਨੂੰ, ਜਿਹੜਾ ਤੁਸਾਂ ਦਾ ਵੱਡਾ ਮਿਹਰਬਾਨ। ਜੰਜੂ ਲੈਂਦੇ ਸੀ ਹੋ, ਮੇਰੀ ਗੱਲ ਓਏ, ਜੰਜੂ ਲੈਂਦੇ ਸੀ ਜਾਂ ਵਿੱਚ ਕਸ਼ਮੀਰ ਦੇ, ਆ ਕਿੱਥੇ ਗਈ ਸੀ ਉਦੋਂ ਰਾਜਪੂਤੀ ਆਣ?
ਤੇ ਇਹੋ ਜਿਹੇ ਛਤਰੀ ਸਜਾਉਣ ਤੇ, ਤੇ ਇਹੋ ਜਿਹੇ ਛਤਰੀ ਸਜਾਉਣ ਤੇ ਆ ਕੀਤੀ ਗੈਰਾਂ ਦੀ ਗੁਲਾਮੀ ਪ੍ਰਵਾਨ। ਅੱਜ ਫੇਰ ਤੂੰ ਪਰਖਣੀ ਚਾਹੁੰਦਾ, ਅੱਜ ਫੇਰ ਤੂੰ ਪਰਖਣੀ ਚਾਹੁੰਦਾ, ਉਹ ਮਾਨ ਸਿੰਘ ਵਾਲੀ ਕਿਰਪਾਨ। ਵਾਹ! ਜੇਕਰ ਲੜਨ ਮਰਨ ਦਾ ਸ਼ੌਕ ਹੈ, ਜੇਕਰ ਲੜਨ ਮਰਨ ਦਾ ਸ਼ੌਕ ਹੈ, ਕਿਉਂ ਨਹੀਂ ਦੇਸ਼ ਉੱਤੋਂ ਹੁੰਦੇ ਕੁਰਬਾਨ? ਛੱਡੋ ਈਰਖਾ ਤੇ ਸਾਡੇ ਨਾਲ ਆ ਮਿਲੋ, ਛੱਡੋ ਈਰਖਾ ਤੇ ਸਾਡੇ ਨਾਲ ਆ ਮਿਲੋ, ਸਾਰੇ ਹਿੰਦ ਦੀ ਹੋਵੇ ਕਲਿਆਣ। ਨਾ ਮੈਂ ਡਰਾਂ ਤੇ ਨਾ ਕਿਸੇ ਨੂੰ ਡਰਾਉਂਦਾ, ਨਾ ਮੈਂ ਡਰਾਂ ਤੇ ਨਾ ਕਿਸੇ ਨੂੰ ਡਰਾਉਂਦਾ, ਵੈਰੀ ਜ਼ਾਲਮਾਂ ਦਾ ਮਾੜਿਆਂ ਦੀ ਜਾਨ। ਸੱਚ ਧਰਮ ਦੇ ਹੀ ਰਹਿਣਗੇ ਸੀਤਲਾ, ਸੱਚ ਧਰਮ ਦੇ ਹੀ ਰਹਿਣਗੇ ਸੀਤਲਾ, ਸਦਾ ਜੱਗ ਉੱਤੇ ਝੂਲਦੇ ਨਿਸ਼ਾਨ। ਯਾਦ ਰਹਿੰਦੀਆਂ ਰਹਿੰਦੀਆਂ ਗੁਰੂ ਜੀ ਸਤਿਗੁਰਾ ਤੇਰੀਆਂ, ਹਾਂ ਜੀ ਹਾਂ ਵਾਤਰੀਆਂ।
ਤੇਰੀਆਂ,
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਜੀ।
ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ, ਜੇ ਇਸ ਪ੍ਰਸੰਗ ਦੀ ਸ਼ੁਰੂਆਤ ਸੁਣੀ ਆ ਤੇ ਰਿਜ਼ਲਟ ਜ਼ਰੂਰ ਸੁਣ ਕੇ ਜਾਇਓ, ਕਿਉਂਕਿ ਮੈਂ ਉਹਨਾਂ ਬੁਲਾਰਿਆਂ ਦੇ ਵਿੱਚੋਂ ਹਾਂ, ਮੈਂ ਰਿਜ਼ਲਟ ਕੱਢਣ ਦਾ ਸ਼ੌਂਕ, ਮੈਨੂੰ 10 ਮਿੰਟ ਵੱਧ ਵੀ ਲੱਗ ਗਏ ਤੇ ਮੈਂ ਲਾ ਜਾਣੇ ਆ, ਮੈਂ ਪਰਵਾਹ ਨਹੀਂ ਕਰਨੀ ਸਮੇਂ ਦੀ, ਕਿਉਂਕਿ ਇਹਦਾ ਕੋਈ ਨਾ ਕੋਈ ਸਿਰਾ ਤੁਹਾਨੂੰ ਜ਼ਰੂਰ ਦੇ ਕੇ ਜਾਣਾ ਪ੍ਰਸੰਗ ਦਾ ਆਪਾਂ। ਰਾਜੇ ਭੀਮ ਚੰਦ ਨੂੰ ਹੁਣ ਮਹਾਰਾਜ ਨੇ ਚਿੱਠੀ ਲਿਖੀ। ਪਹਿਲਾਂ ਉਹਨੇ ਲਿਖੀ, ਮਹਾਰਾਜ ਤਿਆਰੀ ਕਰੋ, ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਆਨੰਦਪੁਰ ਢਾਹ ਦਿਆਂਗੇ ਤੁਹਾਡਾ, ਅਸੀਂ ਰਾਜਪੂਤ ਹੁੰਨੇ ਆ, ਅਸੀਂ ਕਸ਼ੱਤਰੀ ਹੁੰਨੇ ਆ, ਅਸੀਂ ਫਲਾਣੇ ਹੁੰਨੇ ਆ। ਮਹਾਰਾਜ ਨੇ ਚਿੱਠੀ 'ਚ ਇੱਕੋ ਹੀ ਗੱਲ ਕਹੀ, ਭੀਮ ਚੰਦਾ ਅਸੀਂ ਉਹ ਕੌਮ ਆ ਜਿਨ੍ਹਾਂ ਨੇ ਇੱਕ ਆਵਾਜ਼ ਉੱਤੇ ਸਿਰ ਦੇ ਦਿੱਤਾ ਹੈ। ਸਾਡੇ ਬਾਪੂ ਨੇ ਸਿਰ ਦਿੱਤਾ ਸੀ ਨਾ ਤੁਹਾਡੇ ਲਈ। ਉਦੋਂ ਤੁਹਾਡੀ ਰਾਜਪੂਤੀ ਤਲਵਾਰ ਕਿੱਥੇ ਸੀ ਤੇ ਉਦੋਂ ਤੁਹਾਡਾ ਕਸ਼ੱਤਰੀਪੁਣਾ ਕਿੱਥੇ ਸੀ ਭਲਾ? ਕਮਲਿਆ, ਪਿਆਰ ਨਾਲ ਮੰਗਦੋਂ ਨੀਲਾ ਘੋੜਾ ਇੱਕ ਦੀ ਬਜਾਏ ਦੋ ਦਿੰਦੇ ਅਸੀਂ। ਪ੍ਰਸਾਦੀ ਹਾਥੀ ਦੀ ਗੱਲ ਸੀ ਨਾ, ਪਿਆਰ ਨਾਲ ਮੰਗਦੋਂ ਚਾਰ ਦੇ ਦਿੰਦੇ। 2.5 ਲੱਖ ਦੀ ਚਾਨਣੀ ਮੰਗਦਾ ਸਾਂ ਨਾ, ਪਿਆਰ ਨਾਲ ਮੰਗਦੋਂ 5 ਲੱਖ ਦੀ ਵੀ ਦੇ ਦੇਣੀ ਸੀ ਬਣਾ ਕੇ। ਪਰ ਕਮਲਿਆ, ਤੂੰ ਤੇ ਗੁਰੂ ਨਾਨਕ ਦੇ ਘਰ ਨੂੰ ਛਲਨ ਬਹਿ ਗਿਓ ਕਿ ਮੈਂ ਲੀਡਰ ਬੰਦਾ। ਲੀਡਰ ਬੰਦਾ ਕਿਸੇ ਦਾ ਸਕਾ ਨਹੀਂ। ਉਹ ਸ਼ੇਰੇ ਪੰਜਾਬ ਲੈ ਗਿਆ ਆਪਣੇ ਨਾਲ ਸਾਰਾ ਕੁਝ। ਲੀਡਰ ਬੰਦੇ ਨੇ ਸਿਰਫ ਆਪਣਾ ਵੋਟ ਬੈਂਕ ਵੇਖਣਾ ਹੈ ਵੀ ਮੇਰੇ ਨਾਲ ਬੰਦੇ ਕਿੰਨੇ ਜੁੜਦੇ ਆ। ਆਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਲੰਘੀ, ਕਰੋੜਾਂ ਰੁਪਈਆਂ ਦੇ ਬੋਰਡ ਸੜਕ ਤੇ ਲੱਗੇ, ਸਿਰ ਤੇ ਇੱਕੋ ਹੀ ਬੰਦਾ ਜੋੜ, ਮਹਾਰਾਜ ਦੀ ਫੋਟੋ ਅੱਗੇ ਜੋੜ ਕੇ ਖਲੋਤਾ, ਬਸ ਇੱਕੋ ਹੀ ਹੈ ਬੰਦਾ। ਬਾਕੀ ਇਹ ਗੁਰੂ ਤੇਗ ਬਹਾਦਰ ਤੁਹਾਡਾ ਕੱਲਿਆਂ ਦਾ, ਬਾਕੀ ਹੋਰ ਕਿਸੇ ਦਾ ਨਹੀਂ ਹੈਗਾ। ਲੀਡਰ ਬੰਦਾ ਮੁਰਦਾ ਪਿਆ ਹੋਵੇ ਨਾ, ਉੱਥੇ ਵੀ ਚੌਧਰਪੁਣਾ ਕਰਨੋਂ ਨਹੀਂ ਰੁਕ ਸਕਦਾ। ਮਹਾਰਾਜ ਨੇ ਆਖਿਆ, ਭੀਮ ਚੰਦਾ, ਤੂੰ ਆ ਲੀਡਰ ਬੰਦਾ, ਰਾਜਨੀਤਿਕ ਬੰਦਾ। ਕਮਲਿਆ, ਚੀਜ਼ਾਂ ਮੰਗਦੋਂ ਪਿਆਰ ਨਾਲ ਹੀ ਦੋ ਦੀਆਂ ਚਾਰ ਚਾਰ ਦਿੰਦੇ, ਪਰ ਜਿੱਦਾਂ ਤੂੰ ਮੰਗਦਾ ਐਦਾਂ ਨਹੀਂ। ਤੂੰ ਧਮਕੀ ਦੇਣਾ ਨਾ ਲੜਨਾ, ਲੜਨ ਨੂੰ ਵੀ ਤਿਆਰ ਆ, ਜਿੱਥੇ ਆਖੇਂਗਾ ਲੜਾਂਗੇ ਤੇਰੇ ਨਾਲ, ਪਰ ਐਦਾਂ ਚੀਜ਼ਾਂ ਨਹੀਂ ਦਿੰਦੇ ਤੁਹਾਨੂੰ, ਜਾਓ। ਭੀਮ ਚੰਦ ਨੂੰ ਇੰਨੀ ਅੱਗ ਲੱਗੀ, ਇੰਨੀ ਅੱਗ ਲੱਗੀ, ਕਹਿੰਦਾ ਫੌਜਾਂ ਤਿਆਰ ਕਰੋ, ਮੈਂ ਗੁਰੂ ਦੇ ਗਲ ਪੈ ਜਾਣਾ। ਸਾਰਾ ਟੱਬਰ ਇਕੱਠਾ ਹੋ ਗਿਆ ਭੀਮ ਚੰਦ ਦੇ ਕੋਲ। ਭੀਮ ਚੰਦਾ, ਰਹਿਣ ਦੇ, ਨਾ ਕਰ, ਤੇਰੇ ਪੁੱਤ ਦਾ ਵਿਆਹ ਵਾ, ਨੁਕਸਾਨ ਹੋਊਗਾ, ਪੁੱਤ ਵਿਆਹ ਲਈਏ ਫਿਰ ਗੁਰੂ ਨਾਲ ਲੜਾਂਗੇ। ਪਰ ਭੀਮ ਚੰਦ ਕਿੱਥੋਂ ਆਖੇ ਲੱਗੇ? ਭੀਮ ਚੰਦ ਦਾ ਸਕਾ ਸਾਲਾ ਆ ਗਿਆ, ਕਿਰਪਾਲ ਚੰਦ ਕਟੋਚੀਆ। ਉਹ ਕਹਿੰਦਾ, ਭਾਈਆ ਰਹਿਣ ਦੇ, ਲੜਨਾ ਹੀ ਆ ਨਾ, ਲੜਨਾ ਹੀ ਆ ਨਾ, ਮੁੰਡਾ ਵਿਆਹ ਲਈਏ ਫੇਰ ਲੜਦੇ ਆ। ਪਰ ਭਾਈਆ ਕਿੱਥੇ ਆਖੇ ਲੱਗੇ, ਭਾਈਆ ਮਾਰ ਮਾਰ ਛਾਤੀ ਦੇ ਹੱਥ ਵਧਦਾ ਜਾਵੇ ਅੱਗੇ। ਕਿਰਪਾਲ ਚੰਦ ਕਟੋਚੀਏ ਨੇ ਆਖਿਆ, ਕੋਈ ਨਹੀਂ, ਤੇਰਾ ਵੀ ਸਾਡੇ ਕੋਲ ਇਲਾਜ ਹੈਗਾ, ਤੂੰ ਕਿਸੇ ਕੋਲ ਸੂਤ ਨਹੀਂ ਆਉਣਾ, ਭੈਣ ਕੋਲ ਸੂਤ ਆਏਗਾ। ਜਿਹੜੇ ਬੰਦੇ ਕਿਸੇ ਕੋਲ ਸੂਤ ਨਾ ਆਉਣ, ਘਰ ਵਾਲੀ ਕੋਲ ਸੂਤ ਆ ਜਾਂਦੇ ਹੁੰਦੇ ਆ। ਕਈਆਂ ਨੂੰ ਐਡਾ ਤਰੀਕਾ ਹੁੰਦਾ, ਕਹਿਣਗੇ ਸਿੱਧਾ ਘਰ ਵਾਲੀ ਨੂੰ ਜਾ ਕੇ, ਸਰਦਾਰ ਨੂੰ ਕਹੇ ਆਹ ਕੰਮ ਕਰ, ਪਤਾ ਵੀ ਇਹਨੇ ਉਦਾਂ ਮੰਨਣਾ ਨਹੀਂ, ਇਹਨੇ ਚਾਬੀ ਉੱਥੋਂ ਘੁਮਾਉਣੀ ਆ ਵੀ ਇਹ ਮੰਨਿਆ ਜਾਣਿਆ। ਇਹ ਕਹਾਣੀ ਘਰ ਘਰ ਦੀ ਆ। ਆਹ ਵੀ ਮੰਗ ਸੀ ਨੌਜਵਾਨਾਂ ਦੀ, ਇਹ ਗੱਲ ਮੈਂ ਤੁਹਾਨੂੰ ਫੇਰ ਸੁਣਾ ਦਿੰਦਾ। ਬੀਬੀਆਂ ਬੈਠੀਆਂ, ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦਾ। ਬੰਦੇ ਜਿੱਥੇ ਮਰਜ਼ੀ ਸਾਰੀ ਦਿਹਾੜੀ ਰੋਅਬ ਪਾਈ ਜਾਣ, ਆਹ ਕਰ ਦਿਆਂਗੇ, ਜੋ ਕਰ ਦਿਆਂਗੇ, ਜਦੋਂ ਗੱਡੀ ਅੰਦਰ ਐਂਟਰ ਹੁੰਦੀ ਆ ਨਾ ਘਰ 'ਚ, ਰੋਅਬ ਨਾਲ ਹੀ ਲੌਕ ਕਰਨਾ ਪੈਂਦਾ, ਕਿਉਂਕਿ ਹੁਣ ਵਾਹ ਡਾਢੇ ਨਾਲ ਪੈਣਾ ਘਰ ਦੇ ਅੰਦਰ।
ਤੇ ਘਰ 'ਚ ਹੋਣਾ ਵੀ ਚਾਹੀਦਾ ਜਿਹੜਾ ਬੰਦਾ ਘਰ ਰਹਿੰਦਾ, ਕਿਉਂਕਿ ਰਾਜਾ ਹੈ ਨਾ। ਰਾਜੇ ਨੇ ਐਲਾਨ ਕਰ ਦਿੱਤਾ ਵੀ ਮੇਰੇ ਰਾਜ ਭਾਗ 'ਚ ਉਹ ਬੰਦਾ ਆਵੇ ਜਿਹੜਾ ਘਰੋਂ ਨਹੀਂ ਡਰਦਾ। ਇਹ ਨੌਜਵਾਨਾਂ ਦੀ ਸਪੈਸ਼ਲ ਮੰਗ ਤੇ ਆ। ਉਹ ਬੰਦਾ ਆਵੇ ਜਿਹੜਾ ਘਰੋਂ ਨਹੀਂ ਡਰਦਾ। ਜਿਹੜਾ ਜਿੱਤ ਗਿਆ ਉਹਨੂੰ ਘੋੜਾ, ਜਿਹੜਾ ਹਾਰ ਗਿਆ ਉਹਨੂੰ ਸੇਬ। ਬੜੇ ਆਏ, ਸਾਰੇ ਹਾਰ ਗਏ। ਪਿੰਡੋਂ ਬਾਹਰ-ਬਾਹਰ ਨਾ ਦੋਵੇਂ ਜੀ ਰਹਿੰਦੇ ਤੇ ਘਰ ਵਾਲੀ ਕਹਿੰਦੀ ਵੀ ਡਰਦਾ ਤੇ ਤੂੰ ਮੇਰੇ ਤੋਂ ਬਹੁਤ ਆ। ਉਹ ਝੂਠ ਸੱਚ ਮਾਰ ਕੇ ਘੋੜਾ ਹੀ ਜਿੱਤ ਲਿਆ। ਜਾ ਕੇ ਉਦਾਂ ਹੀ ਕਹਿ ਦੀਂ, ਮੈਂ ਨਹੀਂ ਡਰਦਾ, ਮੈਂ ਨਹੀਂ ਪਰਵਾਹ ਕਰਦਾ। ਲਓ ਜੀ, ਬੰਦਾ ਆ ਗਿਆ ਮੁੱਛਾਂ ਨੂੰ ਤਾਅ ਦੇ ਕੇ, ਰਾਜੇ ਨੂੰ ਆ ਕੇ ਆਂਹਦਾ, ਆਪਾਂ ਤੇ ਨਹੀਂ ਡਰਦੇ। ਅਜੇ ਤੇ ਆਓ ਕੋਟ ਈਸੇ ਖਾਂ ਦੇ ਲਾਗੇ ਹੋਈਦਾ, ਘਰ ਕੰਬਣੀਆਂ ਪਹਿਲਾਂ ਛਿੜ ਜਾਂਦੀਆਂ। ਇਦਾਂ ਹੀ ਕਹਿੰਦੇ ਸਾਰੇ। ਉਹ ਕਹਿੰਦਾ ਮੈਂ ਜਾਣੀ ਕਿ ਡਰਦਾ ਨਹੀਂ, ਪਰਵਾਹ ਨਹੀਂ ਕਰਦਾ। ਰਾਜਾ ਬੜਾ ਖੁਸ਼ ਹੋਇਆ ਵੀ ਇੱਕ ਮਰਦ ਤੇ ਨਿੱਤਰਿਆ। ਉਹਨੇ ਕਾਲੇ ਰੰਗ ਦਾ ਘੋੜਾ ਦੇ ਦਿੱਤਾ ਉਸ ਬੰਦੇ ਨੂੰ ਤੇ ਬੰਦਾ 15 ਮਿੰਟ ਹੀ ਵਾਪਸ ਆ ਗਿਆ। ਰਾਜਾ ਕਹਿੰਦਾ, ਆ ਗਿਆ। ਕਹਿੰਦਾ, ਘੋੜੇ ਦਾ ਰੰਗ ਚੇਂਜ ਕਰੀਏ, ਚਿੱਟਾ ਕਰ ਲਈਏ, ਕਾਲਾ ਨਹੀਂ ਕਰਨਾ। ਕਹਿੰਦਾ, ਕਿਉਂ? ਤੋਹਫਾ ਤੇ ਤੋਹਫਾ ਹੀ ਹੁੰਦਾ, ਚਿੱਟਾ ਕੀ ਤੇ ਕਾਲਾ ਕੀ, ਤੈਨੂੰ ਕਾਲਾ ਦੇ ਦਿੱਤਾ। ਕਹਿੰਦਾ, ਨਹੀਂ, ਚਿੱਟਾ ਕਰਨਾ। ਕਹਿੰਦਾ, ਕਿਉਂ, ਕਾਰਨ ਕੀ ਆ? ਕਹਿੰਦਾ, ਜਿਹੜੀ ਮੇਰੀ ਘਰ ਵਾਲੀ ਬੈਠੀ ਆ ਨਾ, ਉਹ ਕਹਿੰਦੀ ਨਹੀਂ, ਰੰਗ ਚਿੱਟਾ ਲੈ ਕੇ ਆ। ਰਾਜਾ ਕਹਿੰਦਾ, ਘੋੜਾ ਬੰਨ੍ਹ ਤੇ ਸੇਬ ਚੁੱਕ, ਤੇਰੀ ਤੇ ਘੋੜੇ ਦੇ ਰੰਗ ਤੱਕ ਨਹੀਂ ਚੱਲਦੀ, ਬਾਕੀ ਤੇਰੀ ਜਿੰਨੀ ਕੁ ਚੱਲਦੀ ਹੋਣੀ ਮੈਨੂੰ ਪਤਾ ਲੱਗ ਗਿਆ ਸਾਰਾ। ਬੰਦਾ ਚੱਲ ਗਿਆ, ਰਾਜਾ ਰਾਤ ਨੂੰ ਲੰਮੇ ਪੈ ਗਿਆ ਤੇ ਵਜ਼ੀਰ ਆ ਗਿਆ ਰਾਤ 12 ਕੁ ਵਜੇ। ਤੇ ਵਜ਼ੀਰ ਬੂਹਾ ਖੜਕਾ ਕੇ ਕਹਿੰਦਾ, ਰਾਜਾ ਸਾਹਿਬ ਬੂਹਾ ਖੋਲ੍ਹੋ, ਰਾਜਾ ਸਾਹਿਬ ਬੂਹਾ ਖੋਲ੍ਹੋ। ਉਹਨੇ ਬੂਹਾ ਖੋਲ੍ਹਤਾ। ਵਜ਼ੀਰ ਕਹਿੰਦਾ ਵੀ ਜਿੱਤੇ ਨੂੰ ਘੋੜਾ ਤੇ ਹਾਰੇ ਨੂੰ ਸੇਬ, ਆਹ ਵੀ ਕੋਈ ਚੀਜ਼ ਆ ਦੇਣ ਵਾਲੀ? ਕੋਈ ਦੇਣਾ ਹੈ ਤੇ ਆਟਾ ਦੇਨੋ, ਕਣਕ ਦੇਨੋ, ਚੌਲ ਦੇ ਦੇਨੋ, ਆਹ ਸੇਬ ਕੌਣ ਦਿੰਦਾ ਹੁੰਦਾ ਹਾਰੇ ਨੂੰ? ਰਾਜਾ ਮੂੰਹ ਢਿੱਲਾ ਜਿਹਾ ਕਰਕੇ ਕਹਿੰਦਾ ਵੀ ਦੱਸੀਂ ਨਾ ਕਿਸੇ ਨੂੰ। ਕਹਿੰਦਾ, ਕੀ? ਕਹਿੰਦਾ, ਰੱਖਿਆ ਤੇ ਕਣਕ ਚੌਲ ਹੀ, ਪਰ ਮੇਰੇ ਵਾਲੀ ਆਂਹਦੀ ਸੇਬ ਹੀ ਰੱਖਣਾ ਵਾ। ਵਜ਼ੀਰ ਕਹਿੰਦਾ ਵੀ ਸੇਬ ਨਵਾਂ ਚੀਰ ਕੇ ਲਿਆਵਾਂ ਕਿ ਦੁਪਹਿਰ ਵਾਲਾ ਚੱਲੂਗਾ? ਰਾਜਾ ਸਾਹਿਬ, ਹੈਗੇ ਤੇ ਤੁਸੀਂ ਵੀ ਸੇਬ ਵਾਲੇ ਜੇ, ਤੁਹਾਡੀ ਤੇ ਇੱਥੋਂ ਤੱਕ ਨਹੀਂ ਚੱਲਣ ਡਈ। ਰਾਜਾ ਬੈਠਾ ਸੇਬ ਖਾਵੇ ਤੇ ਰਾਜਾ ਵਜ਼ੀਰ ਨੂੰ ਪੁੱਛਦਾ ਵੀ ਤੂੰ ਰਾਤ 12 ਵਜੇ ਕੱਲ੍ਹ ਹੀ ਆ ਗਿਆ, ਦਿਨੇ ਆ ਜਾਣਾ, ਤੈਨੂੰ ਅੱਧੀ ਰਾਤ ਹੀ ਆਉਣਾ ਸੁੱਝਦਾ ਸੀ, ਨੀਂਦ ਖਰਾਬ ਕਰ ਦਿੱਤੀ। ਵਜ਼ੀਰ ਵੀ ਕੰਧ ਵੱਲ ਨੂੰ ਮੂੰਹ ਕਰਕੇ ਆਂਹਦਾ, ਆਉਣਾ ਤੇ ਮੈਂ ਦਿਨੇ ਸੀ, ਮੇਰੇ ਵਾਲੀ ਆਂਹਦੀ ਹੁਣੇ ਪੁੱਛ ਕੇ ਆ, ਇਸ ਕਰਕੇ ਮੈਂ ਰਾਤ ਆ ਗਿਆ। ਇਸ ਕਰਕੇ ਬਹੁਤ ਇਹ ਕਹਾਣੀ ਘਰ ਘਰ ਦੀ, ਬਹੁਤੀ ਦੁਨੀਆ ਸੇਬ ਵਾਲੀ ਤੁਰੀ ਫਿਰਦੀ। ਮੈਂ ਦੁਆਬੇ 'ਚ ਕਿਤੇ ਸੁਣਾ ਤੇ ਬੈਠਾ, ਮੈਨੂੰ ਮਗਰੋਂ ਫੋਨ ਆ ਗਿਆ, ਕਹਿੰਦੇ ਬਾਬਾ ਜੀ ਵਖਤ ਪਾ ਤਾ। ਮੈਂ ਕਿਹਾ ਕਿਉਂ? ਕਹਿੰਦਾ ਜਿਹੜਾ ਘਰੋਂ ਡਰਦਾ, ਲੋਕੀ ਆਂਹਦੇ ਸੇਬ ਵਾਲਾ ਤੁਰਿਆ ਆਉਂਦਾ ਏ। ਇਹ ਨਾ ਵੀ ਤੁਸੀਂ ਕਿਸੇ ਨੂੰ ਕਹਿ ਦੋ ਤੇ ਮੇਰਾ ਧਰਮਕੋਟ ਪ੍ਰੋਗਰਾਮ ਬੰਦ ਕਰਦਾ, ਅਗਲਾ ਉੱਥੇ ਡੰਡਾ ਲੈ ਖਲੋਤਾ ਵੀ ਇਹਨਾਂ ਨਾਂ ਪਵਾਇਆ ਈ ਮੇਰਾ। ਇਹ ਭਾਈ ਕਹਾਣੀ ਘਰ ਘਰ ਦੀ ਆ, ਘਰ ਦੇ ਵਿੱਚ ਮੀਆਂ ਬੀਵੀ ਦੇ ਪਿਆਰ ਦੀ ਖੇਡ ਆ। ਰਾਜੇ ਭੀਮ ਚੰਦ ਦੀ ਘਰ ਵਾਲੀ ਆ ਕੇ ਕਹਿੰਦੀ, ਰਾਜਾ ਨਹੀਂ ਲੜਨਾ, ਮੁੰਡਾ ਵਿਆਹੁਣਾ ਪਹਿਲਾਂ, ਮੁੰਡਾ ਵਿਆਹ ਲਈਏ ਫੇਰ ਲੜਾਂਗੇ। ਜਿਹੜਾ ਰਾਜਾ ਸਵੇਰ ਦਾ ਛਾਤੀ ਤੇ ਹੱਥ ਮਾਰਦਾ ਸੀ, ਰਾਜਾ ਮੁੜ ਕੇ ਚੁੱਪ। ਲਓ ਜੀ, ਲੜਾਈ ਗਈ ਟਲ।